ਲਓ ਜੀ ਸੱਜਣੋ ਤੇ ਮਿੱਤਰੋ, ਮੈਂ ਹਾਂ ਤੁਹਾਡਾ ਯਾਰ ਬੇਲੀ ਮਿੱਤਰ ਜੱਬਾਰ ਚੌਧਰੀ, ਤੇ ਜਿੱਥੇ ਜਿੱਥੇ ਵੀ ਮੇਰਾ Punjabi ਭਰਾ ਸਾਨੂੰ ਸੁਣ ਰਿਹਾ ਉਹਨੂੰ ਜਨਾਬ ਸਲਾਮ, ਸਤਿ ਸ਼੍ਰੀ ਅਕਾਲ।
ਇੱਕ ਮਿੰਟ।
ਤੇ ਮੇਰੇ ਨਾਲ ਅੱਜ ਜਿਹੜੇ ਨੇ ਬਹੁਤ ਹੀ ਵਧੀਆ ਮਹਿਮਾਨ ਜਿਹੜੇ ਨੇ ਮੇਰੇ ਨਾਲ ਇਸ ਅੱਜ ਦੀ ਗੱਲਬਾਤ ਵਿੱਚ ਜੁੜ ਗਏ ਨੇ। ਤੁਸੀਂ ਮੈਂ ਹਮੇਸ਼ਾ ਤੁਹਾਡੇ ਨਾਲ ਜਿਹੜੇ ਸਾਡੇ ਆਪਣੇ Punjabi ਭਰਾ ਨੇ, ਜਿਹੜੇ ਸੀਨੀਅਰ ਨੇ Sikh, ਜਿਹੜੇ Sikh ਫਾਰ ਜਸਟਿਸ ਵਾਸਤੇ ਕੰਮ ਕਰ ਰਹੇ ਨੇ, ਜਿਹੜੇ ਆਪਣੇ Khalistan ਵਾਸਤੇ ਕੰਮ ਕਰ ਰਹੇ ਨੇ, ਮੈਂ ਹਮੇਸ਼ਾ ਜਿਹੜੀਆਂ ਅੱਗੇ ਹੁਣ ਤੱਕ ਜਿਹੜੀ ਸਾਡੀ ਗੱਲਬਾਤ ਰਹੀ ਏ ਉਹ ਲੀਡਰਾਂ ਦੇ ਨਾਲ ਰਹੀ ਏ, ਉਹ ਕੀ ਸੋਚਦੇ ਨੇ, ਉਹ ਕੀ ਸੋਚਦੇ ਨੇ। ਪਰ ਅੱਜ ਮੈਂ ਤੁਹਾਡੇ ਵਾਸਤੇ ਸਪੈਸ਼ਲੀ ਅੱਜ ਜਿਹੜੀ ਨਵੀਂ ਪੌਦ ਹੈ ਸਾਡੀ, ਜਿਹੜੀ ਨਵੀਂ ਪੀੜ੍ਹੀ ਅੱਗੇ ਚੱਲੀ ਏ, ਅੱਜ ਮੈਂ ਕਿਹਾ ਸੀ ਉਹਨਾਂ ਦੇ ਨਾਲ ਗੱਲ ਕਰੀਏ। ਤੇ ਮੇਰੇ ਨਾਲ ਟੋਰਾਂਟੋ ਤੋਂ ਕੁਲਜੀਤ ਸਿੰਘ ਸਾਹਿਬ ਹੁਣੀ ਜੁੜ ਗਏ ਨੇ। ਇਹ ਜਨਾਬ ਆਪਣਾ Sikh ਫਾਰ ਜਸਟਿਸ ਦੇ ਜਿਹੜੇ ਕਹਿ ਲੈ ਕਿ ਸੇਵਕਕਾਰ ਨੇ, ਸੇਵਾ ਕਰਦੇ ਨੇ ਉਹਨਾਂ ਦੀ ਆਪਣੇ ਸਾਰੇ ਮਾਮਲਾ ਦੇ ਉਹਦੇ ਵਿੱਚ ਬਹੁਤ ਬਹੁਤ ਵਧੀਆ ਯੋਗਦਾਨ ਹੈ ਇਹਨਾਂ ਦਾ। ਤੇ ਇਹ ਮੈਡੀਕਲ ਦੀ ਪੜ੍ਹਾਈ ਕਰ ਰਹੇ ਨੇ ਟੋਰਾਂਟੋ ਦੇ। ਇਹ ਨਵੀਂ ਸੋਚ ਦੇ ਨਾਲ ਮੈਂ ਕਿਹਾ ਅਸੀਂ ਜ਼ਰਾ, ਮੈਂ ਵੀ ਖੁਦ ਜ਼ਰਾ ਸਿੱਖਾਂ, ਰੂਸ਼ਨਾਸ ਹੋਵਾਂ, ਇਹ ਕਿਉਂਕਿ ਮੈਂ ਵੀ ਤਕਰੀਬਨ ਕੋਈ ਹੁਣ ਵੱਡੀ ਉਮਰ ਦਾ ਹੀ ਹੋ ਗਿਆ, ਤੇ ਇਹ ਜ਼ਰਾ ਨਵੀਂ ਉਮਰ ਦੇ ਸੀ, ਇਹਨਾਂ ਦੇ ਜ਼ਰਾ ਖਿਆਲ ਵਿਚਾਰ ਤੁਹਾਡੇ ਨਾਲ ਸਾਂਝੇ ਕਰੀਏ ਕਿ ਇਹ ਇਹਨਾਂ ਦੇ ਨਜ਼ਦੀਕ ਜਿਹੜੀ ਜਿਹੜੀ ਆਪਣਾ Khalistan ਹੈ ਉਹ ਕਿਉਂ ਜ਼ਰੂਰੀ ਹੈ। ਕੁਲਜੀਤ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਅਤੇ ਸਾਰੇ ਜਿੰਨੇ ਵੀ ਦੇਖ ਰਹੇ ਦਰਸ਼ਕ, ਖਾਸ ਕਰਕੇ ਅਹ, ਲਹਿੰਦੇ Punjab ਵਿਖੇ ਪਾਕਿਸਤਾਨ ਵਿੱਚ, ਸਾਰਿਆਂ ਨੂੰ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru
ਸੋ ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ ਬਈ ਸ- ਆਪਾਂ ਕਹਿ ਲਓ ਬਈ ਅਗਲੀ ਪੀੜ੍ਹੀ ਹੈ ਜਿਹੜੇ ਕਿ ਨਵੀਂ ਜਨਰੇਸ਼ਨ ਹੈ ਜਿਹੜੀ ਸੇਵਾ ਕਰ ਰਹੀ ਹੈ Khalistan ਦੀ ਮੁਹਿੰਮ ਦੇ ਵਿੱਚ। ਸੋ ਤਕਰੀਬਨ ਮੇਰੀ ਸ਼ੁਰੂਆਤ ਜਿਹੜੀ ਹੈ ਦੋ ਹਜ਼ਾਰ ਬਾਰਾਂ ਤੋਂ Sikhs ਫਾਰ ਜਸਟਿਸ ਦੇ ਨਾਲ ਆਪਾਂ ਸੇਵਾ ਕਰਨੀ ਸ਼ੁਰੂ ਕੀਤੀ ਸੀ, ਜਦੋਂ ਕਿ ਵਾਈਟ ਹਾਊਸ ਵਿਖੇ ਜੈਨੋਸਾਈਡ ਦੇ ਪਟੀਸ਼ਨ ਆਪਾਂ ਸਬਮਿਟ ਕਰਨੇ ਸੀ। ਉਦੋਂ ਬਰਾਕ ਓਬਾਮਾ ਜੀ ਪ੍ਰੈਜ਼ੀਡੈਂਟ ਸੀਗੇ ਤੇ ਉਹਨਾਂ ਨੇ ਪਟੀਸ਼ਨ ਪੱਚੀ ਹਜ਼ਾਰ ਸਿਗਨੇਚਰਸ ਤੋਂ ਬਾਅਦ ਉਹਨਾਂ ਨੇ ਪਟੀਸ਼ਨ ਜਿਹੜੀ ਹੈ ਉਹਦੇ ਬਾਬਤ ਗੱਲਬਾਤ ਵੀ ਕੀਤੀ ਤੇ ਆਪਣੇ ਜਿਹੜੇ ਪ੍ਰੈਸ ਕਾਨਫਰੰਸ ਦੇ ਵਿੱਚ ਜਾਂ ਸਪੀਚ ਦੇ ਵਿੱਚ ਉਹਨਾਂ ਨੇ ਸਿੱਧਾ ਇੰਡੀਆ ਨੂੰ ਸਵਾਲ ਕੀਤਾ ਵੀ ਤੁਸੀਂ ਫਰੀਡਮ ਆਫ ਰਿਲੀਜਨ ਦੀ ਗੱਲ ਕਰ ਲੈਣ ਦਿਓ, ਵੀ ਇਹ ਮਨੁੱਖੀ ਅਧਿਕਾਰਾਂ ਦੇ ਤਹਿਤ ਗੱਲ ਆਉਂਦੀ ਹੈ, ਪਰ ਤੁਹਾਡੇ ਦੇਸ਼ ਦੇ ਅੰਦਰ ਖਾਸ ਕਰਕੇ ਘੱਟ ਗਿਣਤੀਆਂ ਨਾਲ ਧੱਕਾ ਹੁੰਦਾ ਤੇ ਤੁਸੀਂ ਉਹਨਾਂ ਦੇ ਜਿਹੜੇ ਕਹਿ ਲਓ ਧਰਮ ਦੇ ਖਿਲਾਫ ਵੀ ਤੁਸੀਂ ਕਈ ਮੁਸ਼ਕਲਾਤ ਜਿਹੜੇ ਨੇ ਖੜੇ ਕਰ ਦਿੰਦੇ ਆ।
ਪ੍ਰੈਜ਼ੀਡੈਂਟ, ਹਾਂ
ਸੋ ਸਾਡੀ ਜਦੋਂ ਤੁਸੀਂ ਕਹਿੰਦੇ ਆ ਨਾ ਵੀ ਸਾਡੀ ਸ਼ੁਰੂਆਤ ਕਿੱਥੋਂ ਹੋਈ Khalistan ਦੇ ਟੌਪਿਕ ਦੇ ਨਾਲ ਜਾਂ Khalistan ਦੀ ਮੂਵਮੈਂਟ ਦੇ ਨਾਲ, ਸਾਡੀ ਜਿਹੜੀ ਹਿਸਟਰੀ ਹੈ ਕਹਿ ਲਓ ਬਈ ਕੋਈ ਇਹੋ ਜਿਹੀ ਹਿਸਟਰੀ ਨਹੀਂ ਵੀ ਆਪਾਂ ਕਹਿ ਲਈਏ ਬਈ ਸਾਡੇ ਪਰਿਵਾਰ ਚੋਂ ਆਪਾਂ ਸ਼ਹੀਦ ਪਰਿਵਾਰਾਂ ਨਾਲ ਜੁੜੇ ਹੋਏ ਆ ਜਾਂ ਜੋ ਵੀ ਹੈ। ਜਿੰਨੇ ਵੀ ਸਾਡੇ ਪਰਿਵਾਰਕ ਮੈਂਬਰ ਨੇ ਉੱਨੀ ਸੌ ਚੁਰਾਸੀ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਕਾਫੀ ਚੇਂਜ ਕਾਫੀ ਚੇਂਜ ਆਈ ਸੀ Sikh ਕੌਮ ਦੇ ਅੰਦਰ, ਜਿੱਥੇ ਕਿ ਜਿਹੜੇ Sikh ਨਹੀਂ ਸੀ ਕਹਿ ਲਓ ਬਈ ਆਪਣਾ ਧਰਮ ਪ੍ਰੈਕਟਿਸ ਕਰਦੇ ਦ੍ਰਿੜਤਾ ਦੇ ਨਾਲ, ਉਹ ਕਾਫੀ ਬਦਲ ਚੁੱਕੇ ਸਨ।
ਬਿਲਕੁਲ ਉਹ ਵੀ ਕਰਨ ਲੱਗ।
ਉਹਨਾਂ ਨੇ ਆਪਣੀ ਜਿਹੜੀ ਕਹਿ ਲਓ ਬਈ ਦਾੜਾ ਤੇ ਕੇਸ ਤੇ ਸਿਰ ਤੇ ਪੱਗ ਬੰਨਣੀ ਸ਼ੁਰੂ ਕਰ ਦਿੱਤੀ ਸੀ, ਸਿਰਾਂ ਤੇ ਦਸਤਾਰਾਂ ਬੰਨਣੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ, ਕਿਉਂਕਿ ਉਦੋਂ ਜੋ ਸੰਤ jernail singh ਜੀ ਭਿੰਡਰਾਂ ਵਾਲਿਆਂ ਵੱਲੋਂ ਧਰਮ ਯੁੱਧ ਮੋਰਚਾ ਚਲਾਇਆ ਗਿਆ ਉੱਨੀ ਸੌ ਬਿਆਸੀ ਤੋਂ ਲੈ ਕੇ, ਸੋ ਉਹਨਾਂ ਦਾ ਜਿਹੜਾ ਬਹੁਤ ਜ਼ਿਆਦਾ ਪ੍ਰਭਾਵ ਪਿਆ ਤੇ ਸਾਰੇ ਸਾਰੀ Sikh ਕੌਮ ਨੂੰ ਇੰਜ ਲੱਗਿਆ ਬਈ ਸਾਨੂੰ ਹੁਣ ਆਪਣਾ ਜਿਹੜਾ ਚਿਹਰਾ ਹੈ ਧਰਮ ਧਰਮ ਦੇ ਰਾਸਤੇ ਵੱਲ ਨੂੰ ਮੁੜਨਾ ਚਾਹੀਦਾ, ਕਿਉਂਕਿ ਉੱਨੀ ਸੌ ਚੁਰਾਸੀ ਦਾ ਜਿਹੜਾ ਦੌਰਾ ਬਾਅਦ ਚ ਵੀ ਚੱਲਿਆ, ਚੁਰਾਸੀ ਤੋਂ ਲੈ ਕੇ ਪਚਾਨਵੇਂ ਤੱਕ, ਤੁਹਾਨੂੰ ਸਾਰੇ ਤੁਸੀਂ ਜਾਣ ਸਾਰਿਆਂ ਨੂੰ ਪਤਾ ਬਈ ਕਿਹੋ ਜਿਹਾ ਕਹਿ ਲਓ ਬਈ ਦੌਰਾ ਚੱਲਿਆ, ਜਿੱਥੇ ਕਿ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ, ਫੇਕ ਐਨਕਾਊਂਟਰ ਹੋਏ ਤੇ ਕਾਫੀ ਹੱਦ ਤੱਕ ਅੱਜ ਦੀ ਡੇਟ ਦੇ ਵਿੱਚ ਵੀ ਜੈਨੋਸਾਈਡ ਚੱਲਦੀ ਆ ਰਹੀ ਹੈ।
ਹੂੰ
ਸੋ ਆਪਾਂ ਇਹ ਨਹੀਂ ਕਹਿ ਸਕਦੇ ਵੀ ਸਿਰਫ ਤੇ ਸਿਰਫ ਉੱਨੀ ਸੌ ਚੁਰਾਸੀ ਵਿਖੇ ਜੈਨੋਸਾਈਡ ਹੋਈ ਸੀ, ਅੱਜ ਵੀ ਉਹ ਜਾਰੀ ਹੈ, ਬਸ ਉਹਦੇ ਤਰੀਕੇ ਬਦਲ ਚੁੱਕੇ ਨੇ। ਸੋ ਜਦੋਂ ਸਾਨੂੰ ਪਤਾ ਲੱਗਾ ਖੁਦ ਵੀ ਸਾਡੇ ਜਿਹੜੇ ਕਹਿ ਲਓ ਪਰਿਵਾਰਕ ਮੈਂਬਰ ਜਿਹੜੇ ਸੇਵਾ ਕਰਦੇ ਰਹੇ ਨੇ, ਫੈਡਰੇਸ਼ਨਾਂ ਦੇ ਵਿੱਚ ਵੀ ਸੇਵਾ ਕਰਦੇ ਰਹੇ ਨੇ, ਤੇ ਉਹ ਸਾਰੇ ਬਦਲ ਚੁੱਕੇ ਸਨ, ਮਤਲਬ ਕਿ ਉਹਨਾਂ ਦਾ ਪਹਿਰਾਵਾ ਬਦਲ ਗਿਆ ਸੀ, ਕੇਸ ਦਾੜਾ ਰੱਖ ਲਿਆ ਤੇ ਧਰਮ ਦਾ ਕਹਿ ਲਓ ਰਸਤਾ ਉਹਨਾਂ ਨੇ ਚੁਣਿਆ।
ਹੂੰ
ਤੇ ਫਿਰ ਸਾਨੂੰ ਵੀ ਮੌਕਾ ਮਿਲਿਆ ਵੀ ਜਿੰਨੀਆਂ ਵੀ ਸੰਤ jernail singh ਜੀ ਉਹਨਾਂ ਦੀਆਂ ਸਪੀਚਾਂ ਸਨ, ਕਸੈਟ ਟੇਪ ਹੁੰਦੀ ਸੀ ਨਾ ਪੁਰਾਣੀ, ਜਿੱਥੇ ਤੁਸੀਂ ਸਟੀਰੀਓ ਚ ਪਾਉਣੀ ਤੇ ਉਹ ਟੇਪ ਨੂੰ ਪਲੇ ਕਰਨਾ।
ਹੂੰ ਜੀ ਜੀ ਜੀ
ਸੋ ਉਸ ਸਮੇਂ ਟੇਪਾਂ ਰਾਹੀਂ ਆਪਾਂ ਸਪੀਚਾਂ ਸੁਣਦੇ ਰਹੇ ਤੇ ਮੇਰੀ ਤਕਰੀਬਨ ਅੱਠ ਸਾਲ ਦੀ ਉਮਰ ਸੀ ਜਦੋਂ ਮੈਂ ਪਹਿਲੀ ਵਾਰੀ ਸੰਤ jernail singh ਜੀ ਦੀ ਆਵਾਜ਼ ਸੁਣੀ ਤੇ ਉਹਨਾਂ ਦੀ ਆਵਾਜ਼ 'ਚ ਇੰਨੀ ਖਿੱਚ ਸੀ ਬਈ ਤੁਸੀਂ ਉਸ ਤੋਂ ਬਾਅਦ ਹਿਸਾਬ ਲਾ ਲਓ, ਤੁਸੀਂ ਗੱਲ ਹੀ ਛੱਡ ਦਿਓ।
ਅੱਛਾ।
ਉਸ ਤੋਂ ਬਾਅਦ ਸਾਡਾ ਜਿਹੜਾ ਇੰਟਰਸਟ ਹੈ Khalistan ਦੀ ਮੂਵਮੈਂਟ 'ਚ ਬੜਾ ਵਧਿਆ ਵੀ ਇਹ ਜਿਹੜੇ ਸ਼ਖਸ ਨੇ ਇਹ ਗੱਲਾਂ ਜੋ ਕਰ ਰਹੇ ਨੇ ਉਹ ਅੱਜ ਵੀ ਹੋ ਰਹੀਆਂ। ਠੀਕ ਹੈ, ਮੇਰੀ ਉਮਰ ਛੋਟੀ ਸੀ, ਪਰ ਦੇਖਣ ਨੂੰ ਸਾਨੂੰ ਪਤਾ ਲੱਗ ਰਿਹਾ ਸੀ ਵੀ ਆਲੇ ਦੁਆਲੇ ਸਾਡੇ ਕੀ ਹੋ ਰਿਹਾ। ਤੇ ਜਦੋਂ ਏਦਾਂ ਦੇ ਪ੍ਰੋਗਰਾਮ ਉਲੀਕੇ ਜਾਂਦੇ ਸਨ ਗੁਰੂ ਘਰਾਂ ਦੇ ਵਿੱਚ ਵੀ ਆਪਾਂ ਜੂਨ ਦੇ ਮਹੀਨੇ ਸ਼ਹੀਦਾਂ ਨੂੰ ਯਾਦ ਕਰਨਾ ਤੇ ਉੱਨੀ ਸੌ ਚੁਰਾਸੀ ਦੇ ਬਾਬਤ ਜਿਹੜੇ ਪ੍ਰੋਗਰਾਮ ਹੁੰਦੇ ਸਨ, ਤੇ ਤੁਸੀਂ ਕਹਿ ਲਓ ਕਿਸੇ ਨੇ ਗੁਰਦੁਆਰਾ ਸਾਹਿਬ 'ਚ ਪ੍ਰੋਗਰਾਮ ਰੱਖਿਆ ਜਾਂ ਕੋਈ ਏਦਾਂ ਦਾ ਪੰਥਕ ਇਕੱਠ ਹੁੰਦਾ ਸੀ, ਸਾਡੇ ਮਨ 'ਚ ਵੀ ਸਵਾਲ ਆਉਂਦੇ ਹੁੰਦੇ ਸੀ ਵੀ ਇਹਦੇ ਪਿੱਛੇ ਕੀ ਹੈ, ਇਹ ਹਿਸਟਰੀ ਕੀ ਹੈ।
ਹੂੰ ਪਿੱਛੇ ਕੀ?
ਸੋ ਜਦੋਂ ਤੁਸੀਂ ਕੁੱਲ ਮਿਲਾ ਕੇ ਸਾਰਾ ਕੁਝ ਜੋੜਦੇ ਆ, ਉਹ ਅੱਠ ਸਾਲ ਦੀ ਉਮਰ ਤੋਂ ਲੈ ਕੇ ਅੱਜ ਤੱਕ ਸਾਡਾ ਜਿਹੜਾ ਇੰਟਰਸਟ ਰਿਹਾ ਹੈ, ਖਾਸ ਕਰਕੇ ਸਾਡੀ ਮੁਹਿੰਮ ਦੇ ਵਿੱਚ, ਕਿਉਂਕਿ ਸਾਨੂੰ ਦੋ ਵਾਰੀ ਮੌਕਾ ਮਿਲਿਆ Punjab ਦੀ ਧਰਤੀ ਤੇ ਜਾਣ ਦਾ, ਤੇ ਆਪਾਂ ਲਾਸਟ ਜਦੋਂ ਕਿ Punjab ਗਏ ਸੀਗੇ ਉੱਨੀ ਸੌ ਨੜਿਨਵੇਂ ਵਿਖੇ, ਤਿੰਨ ਸੌ ਸਾਲਾਂ ਦਾ ਵਿਸਾਖੀ ਦਾ ਤਿੰਨ ਸੌ ਸਾਲਾਂ ਦਾ ਦਿਹਾੜਾ ਸੀ।
ਹੂੰ
ਸੋ ਉੱਥੇ ਆਪਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ। ਸੋ ਉਸ ਤੋਂ ਬਾਅਦ ਨਹੀਂ ਮੌਕਾ ਮਿਲਿਆ, ਪਰ ਸਾਨੂੰ ਆਪਾਂ ਉਸ ਖਿੱਤੇ ਨਾਲ, ਆਪਣੇ ਖਿੱਤੇ ਨਾਲ ਇਨ ਟੱਚ ਰਹੇ ਹਾਂ, ਜਿੱਥੇ ਟਾਈਮ ਟੂ ਟਾਈਮਸ ਅਪਡੇਟ ਮਿਲਦੀਆਂ ਰਹੀਆਂ, ਖਬਰਾਂ ਵੀ ਸੁਣਦੇ ਰਹੇ ਤੇ ਜੋ ਡਿਵੈਲਪਮੈਂਟਸ ਤੇ ਖਾਸ ਕਰਕੇ ਜਦੋਂ ਦਾ ਸੋਸ਼ਲ ਮੀਡੀਆ ਕਹਿ ਲਓ ਬਈ ਫਰੰਟ ਲਾਈਨ ਤੇ ਆਇਆ, ਫੋਰ ਫਰੰਟ ਵਿੱਚ ਆਇਆ, ਸੋਸ਼ਲ ਮੀਡੀਆ ਨੇ ਇੱਕ ਕਿਸਮ ਦਾ ਰੋਲ ਇਹੋ ਜਿਹਾ ਪਲੇ ਕੀਤਾ ਜਿੱਥੇ ਕਿ ਤੁਸੀਂ ਕਿਤੇ ਵੀ ਬੈਠੇ ਹੋਵੋ ਦੁਨੀਆ ਦੇ ਵਿੱਚ, ਤੁਹਾਨੂੰ ਕਿਸੇ ਨਾਲ ਵੀ ਉਹ ਜੋੜ ਸਕਦਾ ਹੈ।
ਪਤਾ ਲੱਗ
ਸੋ ਸਾਰਾ ਕੁਝ ਕੁੱਲ ਮਿਲਾ ਕੇ ਸਾਡੀ ਜਿਹੜੀ ਐਕਸਪੀਰੀਅੰਸ ਹੈ ਸਪੀਚਾਂ ਤੋਂ ਸ਼ੁਰੂ ਹੋਈ, ਫਿਰ ਸਾਡੇ ਖਾਸ ਕਰਕੇ ਪਰਿਵਾਰ ਦੇ ਵਿੱਚ ਗੁਰਬਾਣੀ ਨਾਲ ਤੇ ਸਿੱਖ ਧਰਮ ਨਾਲ ਜਿਹੜੀ ਲਹਿ ਸੀ ਉਹ ਬਹੁਤ ਬਹੁਤ ਡੂੰਘਾਈ ਦੇ ਵਿੱਚ ਉਹਨਾਂ ਦੀ ਲਹਿ ਸੀ, ਜਿੱਥੇ ਕਿ ਸਾਡੀ ਸਾਡੇ ਘਰ ਦੇ ਵਿੱਚ ਗੁਰਬਾਣੀ ਪੜ੍ਹੀ ਜਾਂਦੀ ਸੀ, ਰੋਜ਼ ਡੇਲੀ ਸਿਖਾਈ ਵੀ ਜਾਂਦੀ ਸੀ।
ਹੂੰ ਹੂੰ ਪੜ੍ਹੀ ਜਾਂਦੀ,
ਆਪਾਂ ਪਰਿਵਾਰਕ ਤੌਰ ਤੇ ਗੁਰਬਾਣੀ ਪੜ੍ਹਦੇ ਹੁੰਦੇ ਸਨ ਇਕੱਠੇ ਵੀ। ਸਾਡੇ ਮਾਪਿਓ ਦਾ ਬੜਾ ਰੋਲ ਹੈ, ਸਾਡੀ ਨਾਨੀ ਮਾਂ ਦਾ ਬੜਾ ਰੋਲ ਹੈ, ਜਿਨ੍ਹਾਂ ਨੇ ਸਾਨੂੰ ਗੁਰਬਾਣੀ ਨਾਲ ਜੋੜਿਆ, ਧਰਮ ਨਾਲ ਜੋੜਿਆ। ਛੋਟੀ ਉਮਰ ਤੋਂ ਹੀ ਕਹਿ ਲਓ ਬਈ ਆਪਾਂ ਸਰਦਾਰ ਰਹੇ ਹਾਂ, ਕਦੀ ਕੇਸ ਨਹੀਂ ਕਟਾਏ, ਕੇਸਾਂ ਦੀ ਬੇਅਦਬੀ ਨਹੀਂ ਕਦੀ ਕੀਤੀ।
ਕੇਸ ਨਹੀਂ ਕੀਤਾ। ਵਾਹ ਵਾਹ ਵਾਹ,
ਛੋਟੀ ਉਮਰ ਤੋਂ ਹੀ ਆਪਾਂ ਦਸਤਾਰ ਬੰਨ੍ਹਦੇ ਰਹੇ ਹਾਂ। ਸੋ ਜਿਹੜੀ ਜਿਹੜੀ ਧਰਮ ਨਾਲ ਕਨੈਕਸ਼ਨ ਹੈ, ਜਿਹੜਾ ਜੋੜ ਪਿਆ ਧਰਮ ਦੇ ਨਾਲ, ਉਹ ਸ਼ੁਰੂ ਤੋਂ ਹੀ ਸੀਗਾ ਗੁਰਬਾਣੀ ਦੇ ਨਾਲ।
ਬੜੀ ਵਧੀਆ ਗੱਲ ਹੈ, ਜੁੜਿਆ
ਫਿਰ ਅੱਠ ਸਾਲ ਦੀ ਉਮਰ ਚ ਆ ਕੇ ਸਪੀਚਾਂ ਸੁਣੀਆਂ, ਫਿਰ ਇੰਟਰਨੈਟ ਦਾ ਯੁੱਗ ਆਇਆ ਤੇ ਆਪਾਂ ਖੁਦ ਰਿਸਰਚ ਕਰਨ ਲੱਗ ਪਏ, ਤੇ ਫਿਰ ਆਲੇ ਦੁਆਲੇ ਜਦੋਂ ਵੀ ਕੋਈ ਗਰਾਊਂਡ ਲੈਵਲ ਤੇ, grass roots level, local level ਤੇ ਕੋਈ ਏਦਾਂ ਦੀ ਕਹਿ ਲਓ ਬਈ ਮੁਹਿੰਮ ਚੱਲਦੀ ਸੀ ਜਾਂ ਕੋਈ ਧਰਮ ਦੇ ਨਾਲ ਰਿਲੇਟਡ ਕੋਈ ਵੀ ਏਦਾਂ ਦਾ ਪ੍ਰੋਗਰਾਮ ਚੱਲਦਾ ਸੀ, ਕੋਸ਼ਿਸ਼ ਹੁੰਦੀ ਸੀ ਵੀ ਆਪਾਂ ਰਲ ਮਿਲ ਕੇ ਆਪਣਾ ਵੀ ਆਪਾਂ ਯੋਗਦਾਨ ਪਾਈਏ।
ਕਰ ਐਕਟੀਵਿਟੀ। ਬੜੀ ਵਧੀਆ ਗੱਲ ਜੀ, ਬਹੁਤ ਵੱਡਾ ਤੁਹਾਡਾ ਆਪਣਾ ਜਿਹੜਾ ਇਹ ਯੋਗਦਾਨ ਹੈਗਾ। ਬਿਲਕੁਲ, ਤੁਸੀਂ ਮੈਨੂੰ ਦੱਸੋ, ਤੁਸੀਂ ਇਹ ਨਵੀਂ ਯਾਨੀ ਕਿ ਪੌਦ ਹੋ, ਅਗਲੀ ਸੀੜ੍ਹੀ ਚੱਲ ਰਹੀ ਹੈ, ਜਨਰੇਸ਼ਨ ਨੈਕਸਟ ਆ ਰਹੀ ਹੈ, ਜਨਰੇਸ਼ਨ ਜਿਹੜੀ ਜ਼ੀ ਹੈ ਉਹਦੇ ਨਾਲ ਤੁਸੀਂ ਨੁਮਾਇੰਦ, ਤੁਹਾਨੂੰ ਆਪਣੀ ਜਨਰੇਸ਼ਨ ਵਿੱਚ ਜਿਹੜੀ ਇਸ ਚੀਜ਼ ਨੂੰ, ਇਸ ਕਾਜ਼ ਨੂੰ ਜੋੜਨ ਵਾਸਤੇ ਕਿੰਨੀਆਂ ਕੁ ਅੜਚਾਂ ਆਉਂਦੀਆਂ, ਕਿੰਨੇ ਕੁ ਯਾਨੀ ਤੁਹਾਡੇ ਸਮਝਦੇ ਕਿ ਤੁਹਾਡੀ ਜਿਹੜੀ ਜਿਹੜੀ ਅਗਲੀ ਜਿਹੜੀ ਜਨਰੇਸ਼ਨ ਹੈ, ਕਿਉਂਕਿ ਜਿਹੜੇ ਜਿਹੜੇ ਤੁਹਾਡੇ ਫੋਰ ਫਾਦਰ, ਤੁਹਾਡੇ ਫਾਦਰ ਨੇ ਜਾਂ ਫੋਰ ਫਾਦਰ ਨੇ, ਉਹਨਾਂ ਨੇ ਚੁਰਾਸੀ ਹੁੰਦਿਆਂ, ਉਹਨਾਂ ਨੇ ਜੈਨੋਸਾਈਡ ਹੁੰਦਿਆਂ ਦੇਖਿਆ ਤੇ ਤੁਸੀਂ ਪੜ੍ਹਿਆ, ਤੁਸੀਂ ਪੜ੍ਹਿਆ ਜਾਂ ਸੁਣਿਆ, ਉਹਨਾਂ ਦੇ ਕੋਲੋਂ ਕਹਾਣੀਆਂ ਸੁਣੀਆਂ, ਲਿਹਾਜ਼ਾ ਉਹ ਫੀਲਿੰਗ ਜਿਹੜੀ ਏ ਉਹ ਨਹੀਂ ਆ ਸਕਦੀ ਕਿਸੇ ਤਰ੍ਹਾਂ ਵੀ ਜਿਹੜੇ ਤੇ ਬੀਤਿਆ, ਉਹ ਅੱਗੇ ਟਰਾਂਸਫਰ ਜਿਹੜੀ ਹੁੰਦੀ ਉਹਦੀ ਇੰਟੈਂਸਿਟੀ ਘੱਟ ਜਾਂਦੀ ਹੈ। ਤੇ ਕਿਆ ਤੁਹਾਨੂੰ ਜਿਹੜਾ ਆਪਣੇ ਜਿਹੜੀ ਆਪਣੀ ਜਨਰੇਸ਼ਨ ਦੇ ਨਾਲ ਜੋੜਨ ਨੂੰ ਜਾਂ ਉਹਨੂੰ ਪ੍ਰੀਚ ਕਰਨ ਨੂੰ ਜਾਂ ਉਹਨੂੰ ਦੱਸਣ ਨੂੰ ਕਿੰਨੀ ਮੁਸ਼ਕਲ ਪੇਸ਼ ਆਉਂਦੀ ਹੈ, ਜਾਂ ਫਿਰ ਲੋਕ ਜਿਹੜੇ ਨੇ ਉਹ ਤੁਹਾਡੀ ਜਨਰੇਸ਼ਨ ਦੇ ਵਿੱਚ ਸਮਝਦੇ ਨੇ ਕਿ ਨਹੀਂ ਸਾਡੇ ਨਾਲ ਧੱਕਾ ਹੋਇਆ, ਸਾਨੂੰ Khalistan ਜਿਹੜਾ ਨਾ ਉਹ ਅੱਡ ਮੁਲਕ ਚਾਹੀਦਾ?
ਬਿਲਕੁਲ ਜੀ, ਸਭ ਤੋਂ ਪਹਿਲਾਂ ਜਿਹੜਾ ਸਿਹਰਾ ਜਾਂਦਾ ਸਾਡੇ ਫੋਰ ਫਾਦਰਸ ਨੂੰ ਸਿਹਰਾ ਜਾਂਦਾ, ਜਿਨ੍ਹਾਂ ਨੇ ਚੁਰਾਸੀ ਤੋਂ ਲੈ ਕੇ ਚੁਰਾਸੀ ਤੋਂ ਪਹਿਲਾਂ ਵੀ ਆਵਾਜ਼ Khalistan ਦੀ ਤੇ ਆਜ਼ਾਦ Punjab ਦੇ ਖਿੱਤੇ ਦੀ ਆਵਾਜ਼ ਬੁਲੰਦ ਰੱਖੀ। ਮਤਲਬ ਕਿ ਉਹ ਸਮੇਂ ਸਿਰ ਸਾਨੂੰ ਸਮਝਾਉਂਦੇ ਰਹੇ ਬਈ ਸਾਡੀ ਇੱਕ ਜਿਹੜੀ ਇੱਕ ਜਿਹੜਾ ਪਹਿਰਾ ਹੈ ਸੰਘਰਸ਼ ਦਾ, ਉਹ ਵੀ ਜਾਰੀ ਰੱਖਣਾ ਜ਼ਰੂਰੀ ਹੈ।
ਹੂੰ
ਸੋ ਅੱਜ ਦੇ ਯੁੱਗ 'ਚ ਜਿੱਥੇ ਸੋਸ਼ਲ ਮੀਡੀਆ ਹੈ, ਜਿੱਥੇ ਕਿ ਸਾਡੀ ਜਨਰੇਸ਼ਨ ਕਾਫੀ ਪੜ੍ਹੀ ਲਿਖੀ ਹੈ, ਮਤਲਬ ਕਿ ਸਾਡੇ ਜਿਹੜੇ ਪੇਰੈਂਟਸ ਨੇ ਉਹਨਾਂ ਨੇ ਬੜੀ ਮੁਸ਼ਕ ਮੁਸ਼ਕਲਾਤਾਂ ਦੇਖੀਆਂ ਤੇ ਹੰਢਾਈਆਂ ਆਪਣੇ ਉੱਤੇ, ਪਰ ਸਾਨੂੰ ਜੋ ਜ਼ਿੰਦਗੀ ਦਿੱਤੀ ਹੈ ਆਪਾਂ ਕਦੀ ਵੀ ਨਹੀਂ ਉਹਨਾਂ ਦਾ ਮੁੱਲ ਮੋੜ ਸਕਦੇ।
ਹੂੰ ਬਿਲਕੁਲ
ਸਾਨੂੰ ਉਹਨਾਂ ਨੇ ਮੌਕਾ ਦਿੱਤਾ ਵੀ ਤੁਸੀਂ ਬਾਹਰਲੇ ਵਿਦੇਸ਼ਾਂ 'ਚ ਰਹਿ ਕੇ ਤੁਸੀਂ ਆਪਣੀ ਪੜ੍ਹਾਈ ਲਿਖਾਈ ਕਰੋ, ਆਪਣੀ ਨੌਲੇਜ ਵਧਾਓ।
ਹਾਂਜੀ
ਸੋ ਸਾਨੂੰ ਇੱਕ ਕਿਸਮ ਦਾ ਕਹਿ ਲਓ ਵੀ ਜਿੱਥੇ ਬੈਰੀਅਰ ਆਉਂਦਾ ਹੈ, ਉਹ ਪੁਰਾਣੀ ਜਨਰੇਸ਼ਨ ਨਾਲ ਬੈਰੀਅਰ ਦੇਖਣ ਨੂੰ ਮਿਲਦਾ ਹੈ, ਜਿੱਥੇ ਕਿ ਜਦੋਂ ਆਪਾਂ ਕੋਈ ਵੀ Khalistan ਦਾ ਪ੍ਰਚਾਰ ਕਰੀਏ, ਖਾਸ ਕਰਕੇ ਜਿਹੜਾ ਵਿਰੋਧ ਆਉਂਦਾ ਹੈ ਉਹ ਪੁਰਾਣੀ ਜਨਰੇਸ਼ਨ ਦਾ ਵਿਰੋਧ ਆਉਂਦਾ, ਜਿੱਥੇ ਕਿ ਜਿਹੜੇ ਮੇਰੇ ਮਦਰ ਫਾਦਰ ਦੀ ਉਮਰ ਦੇ ਜਿਹੜੇ ਵਿਅਕਤੀ ਨੇ ਉਹਨਾਂ ਵੱਲੋਂ ਖਾਸ ਕਰਕੇ ਵਿਰੋਧ ਆਉਂਦਾ ਹੈ, ਕਿਉਂਕਿ ਉਹਨਾਂ ਦੇ ਓਪੀਨੀਅਨਸ ਨੇ, ਉਹਨਾਂ ਨੇ ਕਹਿ ਲਓ ਵੀ ਉਹ ਸਾਨੂੰ ਦੱਸਦੇ ਨੇ ਵੀ ਤੁਸੀਂ ਤਾਂ ਦੇਖਿਆ ਨਹੀਂ, ਉਸ ਸਮੇਂ ਤੁਸੀਂ ਉੱਥੇ ਸੀਗੇ ਨਹੀਂ।
ਹੂੰ ਅੱਛਾ
ਮੈਂ ਤਾਂ ਉਹਨਾਂ ਨੂੰ ਜ਼ਰੂਰ ਕਹਿਣਾ, ਮੇਰਾ ਜਨਮ ਅਠਾਸੀ ਦਾ ਜਨਮ ਹੈ, ਮੇਰਾ ਜਨਮ ਚੁਰਾਸੀ ਤੋਂ ਬਾਅਦ ਹੋਇਆ, ਪਰ ਜੋ ਆਪਾਂ ਪੜ੍ਹਿਆ, ਜੋ ਆਪਾਂ ਸੁਣਿਆ, ਜੋ ਆਪਾਂ ਜਦੋਂ ਕਥਾਵਾਚਕ ਜਾਂ ਕਵੀਸ਼ਰ ਇਤਿਹਾਸ ਬੁਲੰਦ ਕਰਦੇ ਨੇ ਸੁਣਨ ਨੂੰ ਮਿਲਦਾ ਹੈ, ਫਿਰ ਆਪਾਂ ਆਪਣੀ ਤੌਰ ਦੇ ਉੱਤੇ ਕਨੈਕਸ਼ਨਸ ਬਣਾਉਣ ਦੀ ਕੋਸ਼ਿਸ਼ ਜ਼ਰੂਰ ਕਰੀਦੀ ਹੈ।
ਬਾਅਦ ਹੋਇਆ।
ਪਰ ਜਦੋਂ ਤੁਸੀਂ ਸਾਡੀ ਜਨਰੇਸ਼ਨ ਦੀ ਗੱਲ ਕਰਦੇ ਆ, ਇੱਕ ਤਾਂ ਸੋਸ਼ਲ ਮੀਡੀਆ ਦੇ ਯੁੱਗ ਨੇ ਇੱਕ ਕਿਸਮ ਦੁਨੀਆ ਨੂੰ ਜੋੜ ਜੋੜ ਦਿੱਤਾ ਹੈ, ਜਿੱਥੇ ਕਿ ਦੁਨੀਆ ਦੀ ਨਿਊਜ਼ ਤੁਹਾਡੇ ਮਿੰਟ ਸਕਿੰਟੀ ਫੋਨ ਦੇ ਉੱਤੇ ਪਹੁੰਚ ਜਾਂਦੀ ਹੈ।
ਪਹੁੰਚਦੀ
ਨਾਲ ਦੀ ਨਾਲ ਉਹ ਸਾਰੇ ਪੜ੍ਹੇ ਲਿਖੇ ਨੇ, ਜਿੱਥੇ ਕਿ ਉਹਨਾਂ ਨੂੰ ਪੜ੍ਹਾਈ ਲਿਖਾਈ ਦੇ ਸਮੇਂ ਵੇਲੇ ਜਦੋਂ ਆਪਣੀਆਂ ਡਿਗਰੀਆਂ ਕੰਪਲੀਟ ਕਰਦੇ ਨੇ, ਜਿਹੜੀ ਵੀ ਉਹਨਾਂ ਦੀ ਲਾਈਨ ਹੈ, ਉਹਨਾਂ ਨੂੰ ਛੋਟੇ ਹੁੰਦੇ ਤੋਂ ਲੈ ਕੇ ਵੱਡੀ ਉਮਰ ਤੱਕ ਉਹਨਾਂ ਨੂੰ ਮੌਕਾ ਮਿਲਦਾ ਵੀ ਵੱਖ-ਵੱਖ ਹਿਸਟੋਰੀਕਲ ਜਿਹੜੇ ਮੁਹਿੰਮਾਂ ਨੇ ਉਹਨਾਂ ਬਾਰੇ ਜਾਣਕਾਰੀ ਲੈਣੀ, ਤੇ ਜੋ ਵੀ ਕਹਿ ਲਓ ਵੀ ਸਾਡੀ ਜਿਹੜੀ ਮੁਹਿੰਮ ਹੈ ਜਾਂ Khalistan ਪ੍ਰਤੀ ਰਿਲੇਟਡ ਹੈ ਜਾਂ ਕੋਈ ਵੀ ਹੋਰ ਹਿਸਟੋਰੀਕਲ ਕਹਿ ਲਓ ਵੀ ਕੋਈ ਵੀ ਏਦਾਂ ਦੀ ਮੁਹਿੰਮ ਚੱਲਦੀ ਜਿੱਥੇ ਕਿ ਉਹਨਾਂ ਨੂੰ ਆਜ਼ਾਦੀ ਦੀ ਲੋੜ ਹੈ, ਉਹ ਫਿਰ ਜਿੱਥੇ ਪੁਰਾਣੀਆਂ ਹਿਸਟੋਰੀਕਲ ਜਿਹੜੀਆਂ ਮੁਹਿੰਮਾਂ ਨੇ ਉਹਨਾਂ ਬਾਰੇ ਪਤਾ ਕਰਦੇ ਨੇ, ਫਿਰ ਉਹਨਾਂ ਨੂੰ ਮੌਕਾ ਮਿਲਦਾ ਵੀ ਮਾਡਰਨ ਹਿਸਟਰੀ ਵਿੱਚ ਸਾਡੀ ਜਿਹੜੀ Khalistan ਦੀ ਆਜ਼ਾਦ Punjab ਖਿੱਤੇ ਦੀ ਜੋ ਸੰਘਰਸ਼ ਚੱਲਿਆ ਉਹਦੇ ਬਾਰੇ ਵੀ ਆਪਾਂ ਪਤਾ ਕਰੀਏ।
ਪਹੁੰਚਦੀ ਹੂੰ
ਫਿਰ ਉਹਨਾਂ ਦੇ ਦਿਮਾਗ 'ਚ ਗੱਲ ਆਉਂਦੀ ਹੈ ਵੀ ਦੇਖੋ ਇੱਥੇ ਸਾਫ਼ ਪਤਾ ਲੱਗਦਾ ਹੈ ਵੀ ਭਾਰਤ ਸਰਕਾਰ ਨੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਤੇ ਉਹਨਾਂ ਨੇ ਚੁਰਾਸੀ ਤੋਂ ਬਾਅਦ ਜਦੋਂ ਹਰਮੰਦ ਸ੍ਰੀ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਕੀਤਾ, ਕੋਈ ਏਦਾਂ ਦਾ ਦੇਸ਼ ਨਹੀਂ ਜਿੱਥੇ ਕਿ ਆਪਾਂ ਹਿਸਟਰੀ ਪੜ੍ਹ ਲਓ, ਕੋਈ ਵੀ ਮਾਡਰਨ ਹਿਸਟਰੀ ਪੜ੍ਹ ਲਓ, ਜਿੱਥੇ ਵੀ ਜੰਗਾਂ ਚੱਲੀਆਂ ਜਾਂ ਜਿੱਥੇ ਵੀ ਸੰਘਰਸ਼ ਚੱਲੇ ਨੇ, ਕੋਈ ਵੀ ਸਰਕਾਰ ਨੇ ਆਪਣੇ ਲੋਕਾਂ ਦੇ ਧਾਰਮਿਕ ਸਥਾਨ ਦੇ ਉੱਤੇ ਅਟੈਕ ਕਰਕੇ ਆਪਣਾ ਝੰਡਾ ਕਦੀ ਨਹੀਂ ਚੜਾਇਆ।
ਹੂੰ ਨਹੀਂ ਨਹੀਂ ਚੜਾਇਆ।
ਪਰ ਉਹ ਇੱਕ ਕੌਣ ਸਰਕਾਰ ਹੈ ਜਿਨ੍ਹਾਂ ਨੇ ਇਹ ਕੰਮ ਕੀਤਾ? ਭਾਰਤ ਸਰਕਾਰ ਨੇ ਕੀਤਾ।
ਹਿੰਦੁਸਤਾਨ
ਸੋ ਜਦੋਂ ਸਾਡੇ ਜਨਰੇਸ਼ਨ ਨੂੰ, ਮੇਰੀ ਆਪਣੀ ਜਨਰੇਸ਼ਨ ਨੂੰ ਪਤਾ ਲੱਗਦਾ ਹੈ ਸਾਰੀ ਗੱਲਬਾਤ ਦਾ, ਅੰਦਰੋਂ ਅੰਦਰੀ ਪਤਾ ਲੱਗਦਾ ਹੈ ਵੀ ਦੇਖੋ ਇਹ ਹਥਿਆਰਬੰਦ ਸੰਘਰਸ਼ ਰਾਈਟ ਅਵੇ ਸ਼ੁਰੂ ਨਹੀਂ ਸੀ ਕੀਤਾ ਗਿਆ। ਧਰਮ ਯੁੱਧ ਮੋਰਚਾ ਸ਼ੁਰੂ ਕੀਤਾ ਗਿਆ ਸੀ, ਜਿੱਥੇ ਕਿ ਸੰਤ ਸੰਤ jernail singh ਜੀ ਭਿੰਡਰਾਂਵਾਲੇ ਪਿੰਡੋਂ ਪਿੰਡੀ ਜਾ ਕੇ ਗੁਰਬਾਣੀ ਦਾ ਵਿਚਾਰ ਉਚਾਰਨ ਕਰਦੇ ਸਨ, ਸਿੱਖੀ ਨਾਲ ਜਿਹੜੇ ਨੌਜਵਾਨ ਪੀੜ੍ਹੀ ਹੈ ਸਿੱਖੀ ਨਾਲ ਜੋੜਦੇ ਸਨ, ਤੇ ਉਹਨਾਂ ਦਾ ਇਹੀ ਸੀ ਵੀ ਆਪਾਂ ਭਾਰਤ ਦੇ ਵਿੱਚ ਰਹਿਣਾ ਚਾਹੁੰਦੇ ਆ, ਜੇ ਭਾਰਤ ਕੱਲ੍ਹ ਨੂੰ ਸਾਨੂੰ ਦੂਜੇ ਦਰਜੇ ਦੇ ਸ਼ਹਿਰੀ ਮੰਨ ਕੇ ਨਾ ਤੁਰੇ ਤੇ ਸਾਨੂੰ ਉਹ ਜਿਹੜੇ ਅਧਿਕਾਰ ਹੈ ਜਿੱਥੇ ਕਿ ਉਹਨਾਂ ਆਪਣੇ ਹਿੰਦੂ ਮੂਲ ਦੇ ਲੋਕਾਂ ਨੂੰ ਮਿਲਦੇ ਨੇ, ਉਹ ਬਰਾਬਰਤਾ ਦੇ ਅਧਿਕਾਰ ਮਿਲਣ ਤੇ ਫਿਰ ਆਪਾਂ ਰਹਿਣ ਤਿਆਰ ਆ।
ਉਚਾਰਨ ਕਰਦੇ ਇੱਕ ਹਾਂ ਬਿਲਕੁਲ ਉਹਨਾਂ ਨੇ ਨਹੀਂ ਦਿੱਤੇ ਅਧਿਕਾਰ। ਤੁਸੀਂ ਬਿਲਕੁਲ, ਅਸੀਂ ਗਵਾਹ ਇਸ ਗੱਲ ਦੇ। ਤੁਸੀਂ ਹੁਣ ਮੈਨੂੰ ਦੱਸੋ, ਆਖਰ ਆਖਰ ਦੀ ਤਰਫ ਅਸੀਂ ਜਾਂਦੇ ਜਦੋਂ, ਜਿਹੜੇ ਹੁਣ ਇਹ Khalistan Referendum ਜਿਹੜਾ ਹੋ ਰਿਹਾ, ਇਹਦੇ ਨਾਲ ਮੈਨੂੰ ਜਿਹੜੀ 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 ਮੈਨੂੰ ਸੋਚਣਾ ਮਿਲਦੀ, ਜਿਹੜੀ ਮੈਂ ਇੱਥੇ ਸੋਰਸਸ ਨਾਲ ਦੇਖਦਾ ਆਪਣਾ ਹਿੰਦੁਸਤਾਨ ਤੋਂ ਜਾਂ ਰਾਅ ਦੇ ਅੰਦਰੋਂ, ਜਿਹੜੀਆਂ ਉਹ ਸਖਤ ਜਿਹੜੀ ਉੱਥੇ ਚਿੰਤਾ ਲੱਗ ਲੱਗਦੀ ਉਹਨਾਂ ਨੂੰ, ਪਰੇਸ਼ਾਨੀ ਲੱਗਦੀ ਹੈ, ਜਿਹਦੇ ਬਾਅਦ ਫਿਰ ਉਹ Sikh ਐਕਟਿਵਿਸਟ ਜਿਹੜੇ ਨੇ ਸਾਡੇ ਆਪਣੇ ਭਰਾ ਨੇ ਜਿਹੜੇ ਵੱਡੇ, ਪੰਨੂ ਹੁਰੀ ਹੋ ਜਾਣ, ਆਪਣਾ ਪੰਮਾ ਸਾਹਿਬ ਹੋ ਜਾਣ ਜਾਂ ਆਪਣਾ ਦੂਸਰੇ ਬਾਕੀ, ਉਹਨਾਂ ਨੂੰ ਉਹਨਾਂ ਦੇ ਪਿੱਛੇ ਫਿਰ ਪੈਂਦੇ ਨੇ ਤੇ ਉਹਨਾਂ ਨੂੰ ਯਾਨੀ ਕਿ ਨਾ ਉਹਨਾਂ ਨੂੰ ਉਹਨਾਂ ਨੂੰ ਡਰਾਉਂਦੇ ਧਮਕਾਉਂਦੇ, ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜਿਹੜਾ ਮਾਹੌਲ ਬਣਦਾ ਹੈ। ਇਹ ਜਿਹੜਾ ਆਪਣਾ Khalistan ਦਾ ਰੈਫਰੈਂਡਮ ਇੱਕ ਤੇ ਵਾਈਟ ਹਾਊਸ ਦੇ ਸਾਹਮਣੇ ਤੁਸੀਂ ਕਰਵਾਇਆ ਹੋਇਆ, ਧੱਕ ਧੱਕ ਪਈ। ਹੁਣ ਅਗਲਾ ਜਿਹੜਾ ਰੈਫਰੈਂਡਮ ਹੈ ਉਹ ਹੈ ਤੁਹਾਡੇ ਜਿੱਥੇ ਤੁਸੀਂ ਬੈਠੇ ਹੋ ਇਸੇ ਧਰਤੀ ਦੇ ਉੱਤੇ ਓਟਵਾ ਓਟਾਵਾ ਦੇ ਵਿੱਚ। ਕੀ ਸਮਝਦੇ ਹੋ ਤੁਸੀਂ ਕਿ ਇਹ ਜਿਹੜਾ ਰੈਫਰੈਂਡਮ ਵਾਲਾ ਰਾਹ ਹੈ, ਇਹ ਕਿੰਨੀ ਛੇਤੀ ਜਿਹੜਾ ਆਪਣਾ ਇਹ ਛੱਤ ਪਾ ਦਊ ਇਸ Khalistan ਦੇ ਉੱਤੇ?
ਸੋ ਜਿੱਦਾਂ ਆਪਾਂ ਗੱਲਬਾਤ ਕਰ ਰਹੇ ਹਾਂ ਬਈ ਇਹ ਪੀਸਫੁਲ ਜਿਹੜੀ Khalistan Referendum ਦੀ ਮੁਹਿੰਮ ਹੈ, ਇਹ ਪੀਸਫੁਲ ਡੈਮੋਕ੍ਰੈਟਿਕ ਤਰੀਕੇ ਦੀ ਮੁਹਿੰਮ ਹੈ, ਜਿੱਥੇ ਕਿ ਆਪਾਂ ਹਮੇਸ਼ਾ ਐਜ਼ ਏ ਆਰਗੇਨਾਈਜੇਸ਼ਨ ਕਹਿ ਲਓ, ਕਿਉਂਕਿ ਮੈਨੂੰ ਬੜਾ ਮੌਕਾ ਮਿਲਦਾ ਹੈ ਮੀਡੀਆ ਦੇ ਨਾਲ, ਮੀਡੀਆ ਦੇ ਵਿੱਚ ਵਿਚਰਨ ਦਾ, ਤੇ ਆਪਾਂ ਖੁਦ ਬਿਆਨ ਵੀ ਦਿੱਤੇ ਨੇ, ਇੰਟਰਵਿਊਜ਼ ਵੀ ਕੀਤੀਆਂ ਨੇ ਵੱਖ-ਵੱਖ ਮਾਧਿਅਮਾਂ ਰਾਹੀਂ, ਤੇ ਉੱਥੇ ਮੌਕਾ ਮਿਲਦਾ ਤੇ ਸਾਡਾ ਮੈਸੇਜ ਹਮੇਸ਼ਾ ਇਹੀ ਰਹਿੰਦਾ, ਬੈਲਟਸ ਓਵਰ ਬੁਲੇਟਸ।
ਹੂੰ ਹੂੰ
ਜਿੱਥੇ ਕਿ ਹਥਿਆਰਬੰਦ ਸੰਘਰਸ਼ ਦਾ ਇੱਕ ਸਮਾਂ ਸੀ, ਪਰ ਅੱਜ ਦੀ ਡੇਟ 'ਚ ਕਹਿ ਲਓ ਡਿਪਲੋਮੇਸੀ ਦਾ, ਡਿਪਲੋਮੈਟਿਕ ਤਰੀਕੇ ਨਾਲ ਗੱਲ ਕਰਨ ਦਾ, ਟੇਬਲ ਤੇ ਆ ਕੇ ਸਰਕਾਰਾਂ ਨਾਲ ਆਹਮੋ ਸਾਹਮਣੇ ਹੋ ਕੇ ਗੱਲਬਾਤ ਕਰਨ ਦਾ ਜਿਹੜਾ ਰਵੱਈਆ ਹੈ ਉਹ ਚੱਲਦਾ ਹੈ। ਤੇ ਅੱਜ ਦੀ ਡੇਟ 'ਚ ਤੁਸੀਂ ਦੇਖ ਲਓ, ਜਿੱਥੇ ਜਿੱਥੇ ਵੀ ਜੰਗ ਚੱਲਦੀ ਹੈ, ਸੁਣਵਾਈ ਉਸ ਬੰਦੇ ਦੀ ਹੁੰਦੀ ਹੈ ਜਿਹੜੇ ਕਿ ਆਪਣੇ ਪੈਰੋਕਾਰ ਟੇਬਲ ਤੇ ਪਹੁੰਚਾ ਸਕਦੇ ਨੇ ਤੇ ਆਪਣੇ ਜਿਹੜੇ ਰੈਜ਼ੋਲੂਸ਼ਨ ਨੇ ਉਹ ਟੇਬਲ ਕਰ ਸਕਦੇ ਨੇ।
ਹਾਂ, ਉਹ
ਸੋ ਡੈਮੋਕ੍ਰੈਟਿਕ ਤਰੀਕਾ ਦਾ ਐਡਵਾਂਟੇਜ ਇਹੀ ਹੈ ਵੀ ਜਿੰਨੇ ਵੀ ਵੈਸਟਰਨ ਦੇਸ਼ ਨੇ ਉਹਨਾਂ ਦਾ ਤੁਸੀਂ ਸੰਵਿਧਾਨ ਫਰੋਲ ਕੇ ਦੇਖ ਲਓ, ਹਰ ਵੈਸਟਰਨ ਕੰਟਰੀ, ਭਾਵੇਂ Europe 'ਚ ਹੋਵੇ ਭਾਵੇਂ ਨਾਰਥ ਅਮਰੀਕਾ 'ਚ ਹੋਵੇ, ਜਿੰਨੇ ਵੀ ਆਪਣੇ ਆਪ ਨੂੰ ਡੈਮੋਕ੍ਰੈਟਿਕ ਕੰਟਰੀਜ਼ ਕਹਾਉਂਦੇ ਨੇ, ਉਹਨਾਂ ਦੇ ਵਿੱਚ ਬਰਾਬਰਤਾ, ਮਨੁੱਖੀ ਅਧਿਕਾਰਾਂ ਦੀ ਜਿਹੜੀ ਬਰਾਬਰਤਾ ਹੈ ਸਾਰਿਆਂ ਦੇ ਵਿੱਚ ਸੇਮ ਹੈ।
ਹੂੰ ਬਿਲਕੁਲ
Freedom of speech, freedom of expression, right to self determination, freedom of religion. So ਜਿੱਦਾਂ ਜਨਰਲ ਕਾਉਂਸਲ Gurpatwant Singh Pannun, ਜਿਹੜੇ ਕਿ Sikhs ਫਾਰ ਜਸਟਿਸ ਦੇ ਫਾਊਂਡਰ ਨੇ ਅਤੇ ਲੀਗਲ ਕਾਉਂਸਲ ਨੇ, ਉਹਨਾਂ ਦਾ ਕਹਿਣਾ ਹੈ ਗਿਆਰਾਂ ਤੋਂ ਲੈ ਕੇ ਇੱਕੀ ਸਾਲਾਂ ਦੇ ਵਿੱਚ ਵਿੱਚ ਰੈਫਰੈਂਡਮ ਰਾਹੀਂ Khalistan ਤੇ ਛੱਤ ਪੈ ਜੂਗੀ। ਸੋ ਇਹਦਾ ਇਹ ਐਡਵਾਂਟੇਜ ਹੈ। ਕਈਆਂ ਦਾ ਕਹਿਣਾ ਹੈ ਵੀ ਇਹ ਨਾਨ ਬਾਈਂਡਿੰਗ ਰੈਫਰੈਂਡਮ ਹੈ ਜੀ, ਵੋਟਾਂ ਨਾਲ ਕੁਛ ਨਹੀਂ ਹੋਣਾ, ਫਲਾਨਾ ਨਹੀਂ ਹੋਣਾ, ਇੰਡੀਆ ਇਹਨੂੰ ਮਾਨਤਾ ਨਹੀਂ ਦਿੰਦਾ, ਅਮਰੀਕਾ ਨਹੀਂ ਮਾਨਤਾ ਦਿੰਦਾ, ਵੈਸਟ ਨਹੀਂ ਮਾਨਤਾ ਦਿੰਦਾ। ਵੈਸਟ ਨੇ ਤਾਂ ਇਨਡਾਇਰੈਕਟਲੀ ਇਸ਼ਾਰੇ ਕਰ ਦਿੱਤੇ ਨੇ, ਜਿੱਥੇ ਕਿ ਉਹਨਾਂ ਨੇ ਤੁਹਾਨੂੰ ਤੁਹਾਨੂੰ ਵੱਖ-ਵੱਖ ਦੇਸ਼ਾਂ ਦੇ ਵਿੱਚ ਜਗ੍ਹਾ ਵੀ ਦਿੱਤੀ ਹੈ ਵੀ ਤੁਸੀਂ ਆਪਣੀ ਡੈਮੋਕ੍ਰੈਟਿਕ ਤਰੀਕੇ ਨਾਲ ਵੋਟ ਪਾਓ।
ਕਰ ਦਿੱਤੇ। ਆਓ
ਨਾਨ ਬਾਈਂਡਿੰਗ ਦਾ ਮਤਲਬ ਹੁੰਦਾ ਹੈ ਤੁਸੀਂ ਆਪਣੇ ਮੂਲ ਦੇ ਲੋਕਾਂ ਦੀ ਰਾਏ ਪੁੱਛ ਰਹੇ ਆ ਵੀ ਤੁਸੀਂ ਕੀ ਚਾਹੁੰਦੇ ਆ।
ਬਿਲਕੁਲ
ਤੇ ਨਾਨ ਬਾਈਂਡਿੰਗ ਤੋਂ ਬਾਅਦ ਜਦੋਂ ਵੋਟਾਂ ਕੰਪਲੀਟ ਹੋ ਗਈਆਂ, ਜਿਹੜੇ ਜਿਹੜਾ ਸਾਡਾ ਮਤਾ ਹੈ Khalistan ਦਾ, ਉਹ ਯੂਨਾਈਟਿਡ ਨੇਸ਼ਨ ਦੇ ਵਿੱਚ ਪੇਸ਼ ਹੋਣਾ ਹੈ, ਜਿਹੜੀ ਹਰ ਹਰ ਇੱਕ ਕੰਟਰੀ ਦੇ ਸਾਹਮਣੇ ਉਹ ਮਤਾ ਪੇਸ਼ ਹੋਣਾ ਹੈ ਤੇ ਉਹਨਾਂ ਨੇ ਫੈਸਲਾ ਤੈਅ ਕਰਨਾ ਹੈ।
ਹਾਂ,
ਸੋ ਜਿਹੜੇ ਕਹਿੰਦੇ ਨੇ ਵੋਟਾਂ ਨਾਲ ਕੁਛ ਨਹੀਂ ਹੋਣਾ, ਉਹਨਾਂ ਨੂੰ ਇਹ ਸਵਾਲ ਪੁੱਛਣਾ ਚਾਹੀਦਾ, ਜੇ ਵਾਕਿਆ ਹੀ ਵੋਟਾਂ ਨਾਲ ਕੁਛ ਨਹੀਂ ਹੋਣਾ ਤੇ ਫਿਰ ਭਾਰਤ ਨੂੰ ਹੱਥਾਂ ਪੈਰਾਂ ਦੀ ਕਿਉਂ ਪਈ ਹੋਈ ਹੈ?
ਪਈ ਹੋਈ ਆ।
ਉਹਨਾਂ ਨੂੰ ਕੀ ਲੋੜ ਸੀ ਉਹਨਾਂ ਨੂੰ ਕੀ ਲੋੜ ਸੀ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਹੋਣਾ ਦਾ ਕਤਲ ਕਰਨ ਦੀ? ਕੀ ਲੋੜ ਸੀ ਨਿਖਿਲ ਗੁਪਤੇ ਨੂੰ ਭੇਜਣ, ਨਿਊਯਾਰਕ ਦੀ ਧਰਤੀ ਤੇ ਭੇਜਣ ਵਾਸਤੇ, ਜਿੱਥੇ ਕਿ ਉਹ Gurpatwant Singh Pannun ਹੋਣਾ ਦਾ ਅਸੈਸੀਨੇਸ਼ਨ ਪਲਾਟ ਕਰਨਾ ਚਾਹੁੰਦੇ ਸੀ?
ਹਾਂ, ਪਲਾਟ
ਉਹਨਾਂ ਨੂੰ ਕੀ ਲੋੜ ਸੀ ਘਰਾਂ ਦੇ ਉੱਤੇ ਗੋਲੀਆਂ ਚਲਾਉਣੀਆਂ, Canada ਦੇ ਵਿੱਚ ਨੈਸ਼ਨਲ ਲੈਵਲ ਤੇ ਟਰਾਂਸ ਨੈਸ਼ਨਲ ਰਿਪਰੈਸ਼ਨ ਦਾ ਨੈਟਵਰਕ ਸ਼ੁਰੂ ਕਰਨ ਦੀ, ਜਿੱਥੇ ਕਿ ਕੈਨੇਡੀਅਨ ਸਰਕਾਰ ਨੇ ਰਲ ਕੇ ਫਾਈਵ ਆਈਜ਼ ਇੰਟੈਲੀਜੈਂਸ ਦੇ ਨਾਲ ਡਿਪਲੋਮੈਟ ਹਰ ਕੰਟਰੀ ਚੋਂ, ਫਾਈਵ ਆਈਜ਼ ਦੀ ਕੰਟਰੀ ਚੋਂ, ਹਰ ਕੰਟਰੀ ਚੋਂ ਡਿਪਲੋਮੈਟ ਐਕਸਪੈਲ ਕੀਤੇ ਨੇ?
ਹਾਂ, ਯਾ ਪਹਿਲ ਕੀਤੀ।
ਕਿਉਂਕਿ ਹਰ ਸਰਕਾਰ ਦਾ ਕਹਿਣਾ ਹੈ, ਉਹਨਾਂ ਦੀ ਰਿਪੋਰਟਿੰਗ ਹੈ, ਹਰ ਸਰਕਾਰ ਦਾ ਕਹਿਣਾ ਹੈ ਵੀ ਇਹਨਾਂ ਦੇ ਜਿਹੜੇ ਕੌਂਸਲੇਟ ਹਾਊਸਸ ਸਨ, ਜਿਹੜੇ ਇੰਡੀਅਨ ਕੌਂਸਲੇਟ ਦੇ ਘਰਾਣੇ ਸਨ, ਉਹਨਾਂ ਦੇ ਵਿੱਚੋਂ ਇਹਨਾਂ ਨੂੰ ਆਰਡਰ ਦਿੱਤੇ ਜਾਂਦੇ ਸਨ ਤੇ ਇਹ ਜਾ ਕੇ ਫਿਰ ਗੈਂਗਸਟਰਾਂ ਰਾਹੀਂ ਉਹ ਆਰਡਰ ਐਕਸੀਕਿਊਟ ਕਰਦੇ ਸਨ, ਕਿਉਂਕਿ ਉੱਪਰੋਂ ਜਦੋਂ ਸਰਕਾਰ ਵੱਲੋਂ ਆਰਡਰ ਦਿੱਤੇ ਜਾਂਦੇ ਨੇ, ਤੁਹਾਨੂੰ ਗਰਾਊਂਡ ਲੈਵਲ ਤੇ ਉਹੋ ਜਿਹੇ ਬੰਦੇ ਵੀ ਚਾਹੀਦੇ ਆ ਜਿਹੜੇ ਕਿ ਆਰਡਰ ਨੂੰ ਕੈਰੀ ਆਊਟ ਕਰਨ। ਸੋ ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ ਬਈ ਲੁਕਾਉਣ ਦੀ, ਛੁਪਾਉਣ ਦੀ, ਪਰ ਸਾਰੀ ਗੱਲ ਸਾਹਮਣੇ ਆ ਗਈ, ਕਿਉਂਕਿ ਇਹ ਜਿਹੜਾ ਭਾਰਤ ਦਾ ਦੇਸ਼ ਹੈ ਇਹ ਝੂਠ ਨਾਲ ਭਰਿਆ ਹੋਇਆ, ਜਿਹੜੇ ਕਿ ਇਹਨਾਂ ਦਾ ਕਹਿਣਾ ਹੈ ਕੋਈ ਕੰਟਰੀ ਤੁਹਾਨੂੰ ਮਾਨਤਾ ਨਹੀਂ ਦੇਗੀ, ਫਲਾਨਾ ਨਹੀਂ ਕਰੂਗੀ। ਦੇਖੋ, ਵੈਸਟ ਦੇ ਵਿੱਚ ਤੇ ਪੂਰੀ ਰੈਫਰੈਂਡਮ ਦੀ ਜਿਹੜੀ ਪ੍ਰੋਸੈਸ ਹੈ, ਨੌ ਦੇਸ਼ਾਂ ਦੇ ਵਿੱਚ ਵੋਟਾਂ ਪੈ ਚੁੱਕੀਆਂ, ਨਾਰਥ ਅਮਰੀਕਾ ਦੇ ਵੱਖ-ਵੱਖ ਵੱਡੇ ਵੱਡੇ ਸ਼ਹਿਰਾਂ 'ਚ ਵੋਟਾਂ ਪੈ ਚੁੱਕੀਆਂ, ਵਾਸ਼ਿੰਗਟਨ ਡੀਸੀ ਦੀ ਧਰਤੀ ਦੇ ਉੱਤੇ ਵੋਟਾਂ ਪੈ ਚੁੱਕੀ ਹੈ, ਜਿੱਥੇ ਕਿ ਜਿੱਥੇ ਕਿ ਦੁਨੀਆ ਦੇ ਫੈਸਲੇ ਤੈਅ ਹੁੰਦੇ ਨੇ, ਜਿੱਥੇ ਕਿ ਦੁਨੀਆ ਦੇ ਵਿੱਚ ਜਦੋਂ ਜੰਗਾਂ ਚੱਲਦੀ ਹੈ, ਸੀਜ਼ ਫਾਇਰ ਦੇ ਫੈਸਲੇ ਤੈਅ ਹੁੰਦੇ ਆ।
ਪੈ ਚੁੱਕੀ ਹੈ।
ਸੋ ਜਦੋਂ ਇਹ ਗੱਲ ਕਰਦੇ ਨੇ ਵੀ ਤੁਹਾਨੂੰ ਕੋਈ ਦੇਸ਼ ਨੇ ਮਾਨਤਾ ਨਹੀਂ ਦੇਣੀ, ਮਾਨਤਾ ਸਿਰਫ ਮਾਨਤਾ ਸਿਰਫ ਸਾਡੀ ਕੌਮ ਵੱਲੋਂ ਚਾਹੀਦੀ ਹੈ ਤੇ ਯੂਨਾਈਟਿਡ ਨੇਸ਼ਨ ਵੱਲੋਂ ਚਾਹੀਦੀ ਹੈ।
ਨਹੀਂ ਦਿੱਤੀ ਨਹੀਂ। ਹਾਂ,
ਦੋ ਪਾਸਿਓਂ ਮਾਨਤਾ ਚਾਹੀਦੀ ਹੈ, ਸਾਡੀ ਕੌਮ ਸਾਡਾ ਸਾਥ ਦੇਵੇ ਤੇ ਉਧਰ ਯੂਨਾਈਟਿਡ ਨੇਸ਼ਨਸ ਸਾਡਾ ਜਿਹੜਾ ਮਤਾ ਹੈ ਉਹਨੂੰ ਦੇਖ ਕੇ ਉਹਨਾਂ ਨੂੰ ਵੀ ਪਤਾ ਲੱਗੇ ਇਹਨਾਂ ਨੇ ਮਿਹਨਤ ਕਰਕੇ ਡੈਮੋਕ੍ਰੈਟਿਕ ਤਰੀਕੇ ਨਾਲ ਇੱਕ ਪੀਸਫੁਲ ਢੰਗ ਦੇ ਨਾਲ ਵੋਟਾਂ ਪਵਾਈਆਂ, ਜਿੱਥੇ ਕਿ ਇਹਨਾਂ ਦੇ ਮੂਲ ਦੇ ਲੋਕਾਂ ਦੀ ਰਾਏ ਹਾਂ ਦੇ ਵਿੱਚ ਨਿਕਲੀ। ਤੇ ਹੁਣ ਇਹਨਾਂ ਦਾ ਜਿਹੜਾ ਮਤਾ ਹੈ, ਇਹ ਰੈਜ਼ੋਲੂਸ਼ਨ ਆਪਾਂ ਪਾਸ ਕਰਾ ਕੇ ਸਾਰੀਆਂ ਕੰਟਰੀਆਂ ਇਸ ਰੈਫਰੈਂਡਮ ਨੂੰ ਮਾਨਤਾ ਦੇਣ।
ਬਿਲਕੁਲ ਜੀ, ਬਹੁਤ ਬਿਲਕੁਲ ਬਿਲਕੁਲ ਇਹ ਮਾਨਤਾ ਮਿਲੇਗੀ। ਜਿਹੜੀ ਜਿੰਨੀ ਤੁਸੀਂ ਮਿਹਨਤ ਕਰ ਰਹੇ ਹੋ, ਜਿੰਨੀ ਤੁਸੀਂ ਸੰਘਰਸ਼ ਕਰ ਰਹੇ ਹੋ ਮੁਲਕਾਂ ਦੇ ਦਰਮਿਆਨ, ਆਪਣੇ ਜਿਹੜੀ Sikh ਕੌਮ ਹੈ, ਪੂਰੀ Sikh ਕੌਮ ਜਿਹੜੀ ਬਾਹਰ ਬੈਠੀ ਹੈ, ਮੋਬਿਲਾਈਜ਼ ਹੋ ਰਹੀ ਹੈ, ਜਿਸ ਤਰ੍ਹਾਂ ਲੋਕ ਲਾਈਨਾਂ ਲਾ ਕੇ ਆਪਣਾ ਪੈਸਾ ਖਰਚ ਕਰਕੇ ਇਸ ਰੈਫਰੈਂਡਮ ਦੇ ਵਿੱਚ ਯੋਗਦਾਨ ਦੇ ਰਹੀ ਹੈ, ਵੋਟਾਂ ਪੈ ਰਹੀ ਹੈ, ਤੇ ਮੈਨੂੰ Gurpatwant Gurpatwant Singh Pannun ਸਾਹਿਬ ਦਾ ਜਿਹੜਾ ਜਿਹੜੀ ਕਿਹਾ ਹੈ ਉਹ ਮੈਨੂੰ ਸੱਚ ਨਜ਼ਰ ਆਉਂਦਾ ਕਿ ਹੁਣ ਅਗਲੇ ਜਿਹੜੀ ਜਿਹੜੀ Khalistan ਦੀਆਂ ਜਿਹੜੀਆਂ ਨੀਹਾਂ ਪੱਕੀਆਂ ਨੇ, ਕੰਧਾਂ ਬਣ ਗਈਆਂ ਨੇ, ਤੇ ਹੁਣ ਜਿਹੜੀ ਛੱਤ ਜਿਹੜੀ ਹੈ ਉਹ ਪੈਣ ਨੂੰ ਬਹੁਤੀ ਦੇਰ ਨਹੀਂ। ਬਹੁਤ ਬਹੁਤ ਧੰਨਵਾਦ ਤੁਹਾਡਾ ਕੁਲਜੀਤ ਜੀ, ਬੜਾ ਚੰਗਾ ਲੱਗਿਆ ਕਿ ਮੈਂ ਵੀ ਜਿਹੜੇ ਸੀ ਨਵੀਂ ਪੌਦ ਦੇ ਵੀ ਵਿਚਾਰ ਜਿਹੜੇ Sikh ਕੌਮ ਦੇ ਜਾਣੇ ਕਿ ਉਹ ਕੀ ਸੋਚਦੇ ਨੇ, ਔਰ ਬਿਲਕੁਲ ਇਹੀ ਜਜ਼ਬਾ ਹੈ ਜਿਹਦਾ ਸਾਨੂੰ ਜਿਹੜਾ ਇਹ Khalistan ਜਿਹੜਾ ਦਿਵਾਉਣ ਵਾਸਤੇ ਜ਼ਰੂਰੀ ਹੈ। ਤੇ ਮੇਰੀ ਅਰਦਾਸ ਹੈ, ਮੇਰੀ ਦੁਆ ਹੈ ਕਿ ਜਲਦੀ ਤੋਂ ਜਲਦੀ ਤੁਹਾਨੂੰ ਜਿਹੜੀ ਆਪਣੇ ਨੇਕ ਮਕਸਦ ਵਿੱਚ ਕਾਮਯਾਬੀ ਮਿਲੇ ਔਰ ਤੁਸੀਂ ਬਿਲਕੁਲ ਆਜ਼ਾਦ ਆਪਣੀ ਜਿਹੜੀ ਇੱਜ਼ਤ ਦੇ ਨਾਲ ਆਪਣੀ ਧਰਤੀ ਦੇ ਉੱਤੇ ਆ ਕੇ ਇੱਥੇ ਚੜ੍ਹਦੇ Punjab ਵਿੱਚ ਬਹਿ ਕੇ ਜ਼ਿੰਦਗੀ ਗੁਜ਼ਾਰੋ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਤੇ ਮੇਰਾ ਆਖਰ ਦੇ ਵਿੱਚ ਮੈਸੇਜ ਹੈ ਲਹਿੰਦੇ Punjab ਨੂੰ, ਆਪਾਂ ਵੀ ਰੋਜ਼ ਅਰਦਾਸ ਕਰੀਦੀ ਆ ਵੀ ਸਾਡਾ Punjab ਇੱਕ ਵਾਰੀ ਦੁਬਾਰਾ ਫੇਰ ਇਕੱਠਾ ਹੋ ਜਾਵੇ ਤੇ ਰੱਬ ਕਰੇ ਸਾਨੂੰ ਮੌਕਾ ਮਿਲੇ, ਆਪਾਂ Guru nanak ਸਾਹਿਬ ਦੀ ਧਰਤੀ ਦੇ ਉੱਤੇ ਆਪ ਆਈਏ ਤੇ ਉਸ ਮਿੱਟੀ ਨੂੰ ਨਮਸਕਾਰ ਹੋਈਏ ਤੇ ਆਪਾਂ ਜੋ ਲਹਿੰਦੇ Punjab ਦਾ ਪਿਆਰ ਹੈ, ਉਹ ਵੀ ਇੱਕ ਕਿਸਮ ਦਾ ਐਕਸਪੀਰੀਅੰਸ ਕਰੀਏ।
ਆਪ
ਤੁਹਾਡੀ ਸਿਹਤ ChardiKala, ਸਾਰਿਆਂ ਦੀ ChardiKala ਵਾਸਤੇ ਆਪਾਂ ਖੁਦ ਅਰਦਾਸ ਕਰਾਂਗੇ ਜ਼ਰੂਰ। ਸੋ ਤੁਹਾਡਾ ਧੰਨਵਾਦ ਚੌਧਰੀ ਸਾਹਿਬ।
ਧੰਨਵਾਦ, ਤੁਸੀਂ ਆਓ, ਮੇਰੇ ਮਹਿਮਾਨ ਬਣੋ। ਮੈਂ ਮੈਂ ਮੇਰਾ ਘਰ ਹਾਜ਼ਰ ਹੈ, ਤੁਹਾਡਾ ਆਪਣਾ ਘਰ ਹੈ। ਜਦੋਂ ਤੁਹਾਡਾ ਦਿਲ ਕਰੇ ਪਾਕਿਸਤਾਨ ਤੁਸੀਂ ਆਓ, ਨਨਕਾਣਾ ਸਾਹਿਬ ਚਲੀਏ, ਕਰਤਾਰਪੁਰ ਚਲੀਏ, ਮੈਂ ਤੁਹਾਡਾ ਮੇਜ਼ਬਾਨ ਪਾਕਿਸਤਾਨ ਵਿੱਚ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ ਜੀ।